ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ Shiv kheti Sewa centre ਇਕਲਾਏ ਤੋਂ ਜੀ। ਅੱਜ ਆਪਾਂ ਤੁਹਾਨੂੰ ਝੋਨੇ ਬਾਰੇ, ਜਿਹੜੇ ਝੋਨੇ ਦੇ ਵਿੱਚ ਉੱਲੀ ਨਾਸ਼ਕ ਦਵਾਈਆਂ ਕਰਦੇ ਹਾਂ, ਆਪਾਂ ਉਹਨਾਂ ਬਾਰੇ ਤੁਹਾਨੂੰ ਦੱਸਾਂਗੇ ਕਿ ਝੋਨੇ ਦੇ ਵਿੱਚ ਜੇ ਉੱਲੀ ਨਾ ਆਵੇ ਤਾਂ ਆਪਾਂ ਕਿਹੜੀ ਸਪਰੇਅ ਕਰੀਏ। ਝੋਨੇ ਦੇ ਵਿੱਚ ਸ਼ੀਤ ਬਲਾਈਟ ਦੀ ਸਮੱਸਿਆ ਸਾਰਿਆਂ ਨਾਲੋਂ ਵੱਧ ਆਉਂਦੀ ਹੈ ਜੀ। ਇਸ ਵਾਰ ਮੌਸਮ ਜ਼ਿਆਦਾ ਨਮੀ ਕਰਕੇ, ਮੀਂਹਾਂ ਕਰਕੇ ਇਸ ਵਾਰ ਜ਼ਿਆਦਾ ਫੰਗਸ ਆਊਗੀ, ਤਾਂ ਉਹ ਤੋਂ ਆਪਾਂ ਕਿਵੇਂ ਬਚਾ ਸਕਦੇ ਹਾਂ ਝੋਨੇ ਨੂੰ। ਝੋਨੇ ਦੇ ਵਿੱਚ ਜਦੋਂ ਆਪਾਂ 45 ਤੋਂ 50 ਦਿਨ ਤੇ ਸਪਰੇਅ ਕਰਦੇ ਹਾਂ, ਕੋਈ ਕਸਟਮਰ ਆਪਣੇ, ਕੋਈ ਕਿਸਾਨ ਫੰਗੀਸਾਈਡ ਕਸਟੂਡੀਆ ਕਰਦਾ, ਕੋਈ ਕਸਟੂਡੀਆ ਸਾਲਟ ਕਰਦਾ, ਕੋਈ ਐਮਿਸਟਰ ਬਾਈ ਨੇਮ ਕਰਦਾ, ਕੋਈ ਐਮਿਸਟਾਰ ਵਾਲਾ ਸਾਲਟ ਕਰਦਾ, ਤਾਂ ਉਹਦੇ ਵਿੱਚ ਕਿਸਾਨ ਭਰਾ ਜ਼ਰੂਰ ਵੈਲਡਾਮਾਈਸਿਨ 3% ਐਲ, ਉਹ ਮੈਂ ਤੁਹਾਨੂੰ ਸਕਰੀਨ ਤੇ ਮੈਂਸ਼ਨ ਕਰ ਦੂੰਗਾ ਟੈਕਨੀਕਲ। ਇਹ ਤੁਸੀਂ ਚਾਹੇ ਸਾਲਟ ਦੇ ਵਿੱਚ ਪਾ ਲਓ, ਉਹ ਤੁਸੀਂ ਜੇ 11 1200 ਵਾਲੀ ਕਿੱਲੇ ਦੀ ਫੰਗੀਸਾਈਡ ਸਪਰੇਅ ਕਰਦੇ ਹੋ, ਉਹ ਤੋਂ ਵੀ ਵੱਧ ਰਿਜ਼ਲਟ ਹੋਣਗੇ। ਤੁਹਾਡਾ ਖਰਚਾ ਸਿਰਫ 300 ਤੋਂ 400 ਰੁਪਏ ਕਿੱਲੇ ਦਾ ਹੋਣਾ। ਤੇ ਇਹਨੂੰ ਤੁਸੀਂ ਕਸਟੂਡੀਆ ਜਾਂ ਐਮਿਸਟਾਰ ਸਾਲਟ ਦੇ ਵਿੱਚ ਤੁਸੀਂ ਵੈਲਡਾਮਾਈਸਿਨ ਜ਼ਰੂਰ ਪਾਓ। ਇਹ ਐਂਟੀਬਾਇਓਟਿਕ ਸਪਰੇਅ ਹੁੰਦੀ ਹੈ, ਇਹਦੇ ਨਾਲ ਫੰਗਸ ਆਉਂਦੀ ਨਹੀਂ। ਜੇ ਫੰਗਸ ਹੋਈ, ਉੱਲੀ ਹੋਈ, ਸ਼ੀਤ ਬਲਾਈਟ ਹੋਈ, ਉਹ ਨਾਲ ਦੀ ਨਾਲ ਸੁੱਕ ਜਾਣੀ ਹੈ ਜੀ, ਉਹ ਅੱਗੇ ਨਹੀਂ ਵਧੂਗੀ, ਚਾਹੇ ਤੁਸੀਂ ਧਾਗਾ ਪਾ ਲਿਓ। ਤੇ ਤੁਸੀਂ ਵੈਲਡਾਮਾਈਸਿਨ ਹਮੇਸ਼ਾ ਨਾਲ ਪਾਇਆ ਕਰੋ, ਚਾਹੇ ਤੁਸੀਂ ਦੋ ਸਪਰੇਆਂ ਕਰਦੇ ਹੋ ਚਾਹੇ ਤਿੰਨ। ਇਹਦਾ ਖਰਚਾ ਕੋਈ ਜ਼ਿਆਦਾ ਨਹੀਂ ਹੈਗਾ, 100 150 ਰੁਪਏ ਕਿੱਲੇ ਦਾ ਖਰਚਾ ਹੈਗਾ। ਇਹਨੂੰ ਤੁਸੀਂ ਫੰਗੀਸਾਈਡ ਦੇ ਨਾਲ ਪਾ ਲਿਆ ਕਰੋ, ਐਂਟੀਬਾਇਓਟਿਕ ਹੈਗੀ ਹੈ ਜੀ। ਧੰਨਵਾਦ ਜੀ।